ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸ ਵੇਲੇ ਸ਼ੰਭੂ ਬਾਰਡਰ ਤੋਂ ਲਾਈਵ ਹੋ ਰਹੇ ਆ। ਸਾਡੀ ਸਵੇਰ ਦੀ ਅੰਮ੍ਰਿਤਸਰ ਜ਼ਿਲ੍ਹੇ ਦੀ ਮੀਟਿੰਗ ਚੱਲ ਰਹੀ ਆ, ਤੁਸੀਂ ਵੇਖ ਸਕਦੇ ਹੋ। ਔਰ ਇਹਦੇ ਵਿੱਚ ਅਸੀਂ ਤੁਹਾਡੇ ਨਾਲ ਚਰਚਾ ਕਰਾਂਗੇ, ਜੋ ਤੁਸੀਂ ਸੁਣਨਾ ਚਾਹੁੰਦੇ ਹੋ ਵੀ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਆ ਕੀ ਹੋਇਆ ਵਾ, ਕੀ ਨਿਕਲ ਕੇ ਆਇਆ ਵਾ, ਉਹਦੀ ਚਰਚਾ ਅਸੀਂ ਜਿਹੜਾ ਵਾ ਤੁਹਾਡੇ ਨਾਲ ਕਰਾਂਗੇ। ਔਰ ਦੇਖੋ, ਕੱਲ੍ਹ ਜਿਹੜੀ ਕੇਂਦਰ ਨਾਲ ਮੀਟਿੰਗ ਹੋਈ ਆ, ਉਹ ਬਹੁਤ ਤੁਹਾਨੂੰ ਪਤਾ, ਪਹਿਲੋਂ 1 ਸਾਲ ਲੰਘ ਗਿਆ, ਉਦੋਂ ਬਾਅਦ ਲੋਕਾਂ ਦੇ ਦਬਾਅ ਹੇਠ ਜਿਹੜਾ ਵਾ ਉਹ ਜਿਹੜੀ ਮੀਟਿੰਗ ਕੱਲ੍ਹ ਸ਼ੁਰੂ ਹੋਈ ਹੈਗੀ ਆ। ਔਰ ਇਹ ਮੀਟਿੰਗ ਇਹ ਤੁਹਾਡੇ ਜਿਹੜਾ ਤੁਸੀਂ 1 ਸਾਲ ਦਾ ਜ਼ੋਰ ਲਾਇਆ, ਉਹਦੇ ਸਦਕਾ ਹੀ ਮਿਲੀ ਆ। ਜਿਹੜੀਆਂ ਪਹਿਲੀਆਂ ਮੀਟਿੰਗਾਂ ਸੀਗੀਆਂ 10 ਫਰਵਰੀ, 12 ਫਰਵਰੀ, 15 ਤੇ 18 ਨੂੰ ਹੋਈਆਂ, ਲਗਭਗ ਫਰਵਰੀ ਮਹੀਨੇ ਦੇ ਵਿੱਚ ਹੀ। ਆ ਵੀ ਫਰਵਰੀ 1 ਸਾਲ ਬਾਅਦ 14 ਫਰਵਰੀ ਨੂੰ, ਤੇ ਜਿਹੜੀ ਅਗਲੀ ਮੀਟਿੰਗ ਵਿੱਚੋਂ ਨਿਕਲੀ ਹੈਗੀ ਆ ਵੀ ਕੇਂਦਰ ਜਿਹੜਾ ਵਾ ਉਹ ਗੱਲਬਾਤ ਕਹਿੰਦਾ ਵੀ ਮੈਂ ਜਾਰੀ ਰੱਖਣੀ ਹੈਗੀ ਆ, ਉਹ 22 ਫਰਵਰੀ ਦੀ ਮੀਟਿੰਗ ਨਿਕਲੀ ਹੈਗੀ ਆ। ਤੋ ਇਹ ਮੀਟਿੰਗਾਂ ਦਾ ਸਿਲਸਿਲਾ ਫਰਵਰੀ 'ਚ ਫੇਰ ਸ਼ੁਰੂ ਹੋਇਆ ਹੈਗਾ 1 ਸਾਲ ਬਾਅਦ। ਦੇਖੋ, ਕੇਂਦਰ ਦੇ ਮੰਤਰੀ ਪ੍ਰਹਲਾਦ ਜੋਸ਼ੀ ਤੇ ਜਿਹੜਾ ਕੇਂਦਰ ਦਾ ਖੇਤੀਬਾੜੀ ਮੰਤਰਾਲਾ ਵਾ, ਉਹਦਾ ਖੇਤੀਬਾੜੀ ਦਾ ਮੁੱਖ ਸਕੱਤਰ, ਜਿਹੜੀ FCI ਹੁੰਦੀ ਆ, ਫੂਡ ਐਂਡ ਸਪਲਾਈ ਮਿਨਿਸਟਰੀ ਹੁੰਦੀ ਆ, ਉਹਦੇ ਸੈਕਟਰੀ ਸਿਖਾ ਜੀ ਉਹ ਆਏ ਸੀਗੇ ਉੱਥੇ। ਔਰ ਇਧਰੋਂ ਪੰਜਾਬ ਦੇ ਦੋ ਖੇਤੀਬਾੜੀ ਮੰਤਰੀ ਲਾਲ ਚੰਦ ਕਟਾਰੂਚੱਕ ਔਰ ਗੁਰਮੀਤ ਸਿੰਘ ਖੁੱਡੀਆਂ ਜੀ ਔਰ ਪੰਜਾਬ ਦੇ DGP, ADGP intelligence ਔਰ ਵੱਡਾ ਇੱਕ ਅਮਲਾ ਫੈਲਾ ਸੀ ਅਫਸਰਸ਼ਾਹੀ ਦਾ। ਇਧਰਲੇ ਪਾਸੋਂ ਕਿਸਾਨ ਮਜ਼ਦੂਰ ਮੋਰਚੇ ਦਾ 14 ਜਿਹੜਾ ਵਾ ਆਪਣੇ ਲੀਡਰ ਸੀ ਉਹਨਾਂ ਦਾ ਵਫਦ, ਉਧਰੋਂ SKM non political ਦਾ ਡੱਲੇਵਾਲ ਸਮੇਤ 14 ਬੰਦਿਆਂ ਦਾ ਵਫਦ, 28 ਬੰਦੇ ਇਧਰੋਂ ਸੀਗੇ ਜਿਹੜੇ ਮੀਟਿੰਗ ਵਿੱਚ ਆਪਾਂ ਹਾਜ਼ਰ ਸੀਗੇ। ਔਰ ਲਗਭਗ ਕਹਿ ਲਓ ਵੀ 5:30 ਵਜੇ ਜਿਹੜੀ ਆ ਉਹ ਮੀਟਿੰਗ ਜਿਹੜੀ ਆ ਉੱਥੇ ਸ਼ੁਰੂ ਹੋਈ ਸੀਗੀ। ਇਹ ਚੰਡੀਗੜ੍ਹ ਦਾ 26 ਸੈਕਟਰ ਆ, ਜਿਹਨੂੰ ਮੈਕਸੀਬਾ ਜਾਂ ਆਪਣਾ ਮਹਾਤਮਾ ਗਾਂਧੀ ਸਟੇਟ ਇੰਸਟੀਟਿਊਸ਼ਨ ਵੀ ਕਹਿੰਦੇ ਆ। ਇਹ ਤੋਂ ਅਗਾਂਹ ਇਹਨੂੰ ਮਹਾਤਮਾ ਗਾਂਧੀ ਪੀਸ ਫਾਊਂਡੇਸ਼ਨ ਇੰਸਟੀਟਿਊਸ਼ਨ ਵੀ ਕਹਿੰਦੇ ਹੈਗੇ ਆ, ਇਹ ਨਾਂ ਉਹਦੇ ਤਿੰਨ ਚਾਰ ਆ, ਜਿੱਥੇ ਕੱਲ੍ਹ ਅਸੀਂ ਮੀਟਿੰਗ ਕੀਤੀ ਸੀਗੀ। ਔਰ ਉਹ 5:30 ਵਜੇ ਅਸੀਂ ਆਪਣੀ ਪਹਿਲੀ ਮੰਗ ਰੇਜ਼ ਕੀਤੀ ਉਹਨਾਂ ਨਾਲ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਕੇਂਦਰ ਸਰਕਾਰ ਬਣਾਵੇ ਔਰ ਉਹਦੇ ਫਸਲ ਦਾ ਰੇਟ ਜਿਹੜਾ ਵਾ ਸਾਨੂੰ ਉਹ C2 plus 50% doctor Swaminathan commission ਦੇ ਫਾਰਮੂਲੇ ਅਨੁਸਾਰ ਜਿਹੜਾ ਵਾ ਉਹ ਦਿੱਤਾ ਜਾਵੇ। ਚਲੋ, ਕੇਂਦਰ ਨੇ ਆਪਣਾ ਇੱਕ, ਪ੍ਰਹਲਾਦ ਜੋਸ਼ੀ ਨੇ ਆਪਣੇ ਪੱਖ ਰੱਖਿਆ। ਬਾਅਦ 'ਚ, ਉਦੋਂ ਬਾਅਦ ਐਗਰੀਕਲਚਰ ਸੈਕਟਰੀ ਜਿਹੜਾ ਵਾ ਉਹ ਬੋਲਿਆ ਹੈਗਾ ਲੰਮਾ ਚੌੜਾ। ਉਦੋਂ ਬਾਅਦ ਫੂਡ ਸਪਲਾਈ ਦੇ ਜਿਹੜੀ ਸੈਕਟਰੀ ਸੀਗੀ ਉਹਨੇ ਵੀ ਲੰਮਾ ਚੌੜਾ, ਲਗਭਗ ਕਹਿ ਲਓ ਵੀ 25-30 ਮਿੰਟ ਜਾਂ ਅੱਧਾ ਘੰਟਾ ਕੇਂਦਰ ਨੇ ਪੂਰਾ ਆਪਣਾ ਖਾਕਾ ਰੱਖਿਆ ਸਾਡੇ ਸਾਹਮਣੇ। ਉਹਦੇ ਮੁਤਾਬਕ ਉਸ ਵੀ ਪੀਐਮ ਆਸ਼ਾ ਸਕੀਮ ਜਿਹੜੀ ਆ, ਅਸੀਂ ਕਿਸਾਨਾਂ ਨੂੰ ਜਿਹੜਾ ਵਾ ਉਹ ਜੇ ਭਾਅ ਘੱਟ ਮਿਲਦਾ ਤੇ ਉਹ ਭਾਅ ਪੂਰਾ ਲੈਣ ਵਾਸਤੇ ਦਿੱਤੀ ਹੈਗੀ ਆ। ਭਾਵਾਂਤਰ ਯੋਜਨਾ ਵੀ ਉਹ ਕਹਿੰਦੇ ਹੈਗੇ ਆ ਵੀ ਉਹ ਵੀ ਦਿੱਤੀ ਹੈਗੀ ਆ। ਔਰ ਉਹਨਾਂ ਦੇ ਮੁਤਾਬਕ ਵੀ ਕਿਸਾਨ ਨੂੰ ਜਿਹੜਾ ਵਾ ਉਹ ਚੰਗਾ ਮੁੱਲ ਜਿਹੜਾ ਵਾ ਮੰਡੀ ਦੇ ਵਿੱਚ, ਖਰੀਦ ਦੇ ਵਿੱਚ ਮਿਲ ਰਿਹਾ ਹੈਗਾ। ਔਰ ਕੇਂਦਰ ਇਹ ਚਾਹੁੰਦਾ ਵਾ ਵੀ ਕਿਸਾਨ ਨੂੰ ਪੂਰਾ ਵਾਜਬ ਮੁੱਲ ਮਿਲੇ। ਇਹ ਦੋਗਾ ਵੀ ਕੇਂਦਰ ਨੇ ਫੈਸਲਾ ਕਰ ਲਿਆ ਵੀ ਤੇਲ ਬੀਜ, ਤੇਲਾਂ ਦੇ ਵਿੱਚ ਭਰਾਓ ਬਹੁਤ ਸਾਰੀਆਂ, ਜਿਵੇਂ ਤੋਰੀਆ ਵਾ, ਸਰੋਂ ਵਾ, ਸੋਇਆਬੀਨ ਆ, ਸੂਰਜਮੁਖੀਆ ਵਾ, ਹੋਰ ਫਸਲਾਂ ਹੁੰਦੀਆਂ ਤੇਲ ਬੀਜਾਂ ਦੇ ਵਿੱਚ, ਤਿਲ ਆ, ਠੀਕ ਹੈ ਜੀ। ਇਹ ਤੇਲ ਬੀਜ ਨੇ ਜਿਹੜੇ ਨੇ ਪੰਜ ਸੱਤ ਫਸਲਾਂ ਸਾਡੀਆਂ, ਇਹਦੇ ਤੇ ਕਹਿੰਦੇ ਆਤਮ ਨਿਰਭਰ ਹੋਣ ਬਾਰੇ ਸੋਚਿਆ ਵਾ। ਜਿਵੇਂ ਦਾਲ ਬੀਜ ਆ, ਦਾਲਾਂ 'ਚ ਵੀ ਜਿਵੇਂ ਮਾਂਹ ਆ, ਮੂੰਗੀ ਆ, ਛੋਲਿਆਂ ਦੀ ਦਾਲ ਆ, ਮਸਰਾਂ ਦੀ ਦਾਲ ਆ, ਠੀਕ ਹੈ ਜੀ, ਹੋਰ ਦਾਲਾਂ ਨੇ, ਸੱਤ ਅੱਠ ਦਾਲਾਂ ਨੇ, ਵੀ ਦਾਲਾਂ ਬੀਜਾਂ 'ਚ ਵੀ ਕੇਂਦਰ ਚਾਹੁੰਦਾ ਵੀ ਆਤਮ ਨਿਰਭਰ ਹੋਇਆ ਜਾ ਸਕੇ। ਚੰਗੀ ਗੱਲ ਆ, ਅਸੀਂ ਕਿਹਾ। ਪਰ ਉਹਦੇ ਵਾਸਤੇ ਸਿਰਫ ਪਿਛਲੇ ਬਜਟ ਵਿੱਚ 1000 ਕਰੋੜ ਰੁਪਈਆ ਰੱਖਿਆ ਸੀ, ਜਿਹੜਾ ਬਹੁਤ ਥੋੜਾ ਵਾ। ਅਸੀਂ ਕਿਹਾ ਵੀ ਦੇਖੋ, ਆਪ ਕਰੋਨਾ ਕਾਲ ਦੇ ਵਿੱਚ ਜਦੋਂ ਕੇਂਦਰ ਨੇ ਬਾਹਰੋਂ ਪਾਮ ਆਇਲ ਜਿਹੜਾ ਇਸ ਵੇਲੇ ਕਹਿੰਦੇ ਆ ਬਾਹਰੋਂ 1.41 ਲੱਖ ਕਰੋੜ ਰੁਪਈਏ ਦਾ ਇੰਪੋਰਟ ਕਰਦੀ ਹੈ ਸਰਕਾਰ, ਉਦੋਂ ਬੰਦ ਕਰਤਾ। ਪੰਜਾਬ 'ਚ ਵੀ ਤੁਸੀਂ ਦੇਖਿਆ ਹੋਣਾ ਵਾ ਖੇਤੀ ਤੇ, ਤੇ ਪੰਜਾਬ ਹਰਿਆਣੇ ਵਿੱਚ ਸਰੋਂ ਬਹੁਤ ਜ਼ਿਆਦਾ ਲੱਗੀ, ਕਿਉਂਕਿ ਉਹਦਾ ਰੇਟ ਮੰਡੀ ਵਿੱਚ ਚੰਗਾ ਮਿਲਿਆ, ਆਪੇ ਕਿਸਾਨਾਂ ਨੇ ਲਾਉਣਾ ਸ਼ੁਰੂ ਕਰ ਦਿੱਤਾ। ਹਾਂ, ਜਦੋਂ ਫਿਰ ਬਾਹਰੋਂ ਇੰਪੋਰਟ ਕਰਨ ਲੱਗ ਪਈ ਸਰਕਾਰ, ਇਸ ਵਾਰੇ ਦਾਲਾਂ ਜਿਹੜੀਆਂ ਵਾ 31,000 ਕਰੋੜ ਰੁਪਏ ਦੀਆਂ ਦਾਲਾਂ ਮੰਗਾਉਂਦੀ ਹੈਗੀ ਆ ਕੇਂਦਰ ਸਰਕਾਰ ਬਾਹਰੋਂ। ਤੋ ਇਸ ਕਰਕੇ ਆ ਵੀ ਇਹ ਤੁਹਾਡਾ ਪੱਖ ਵਾਜਬ ਨਹੀਂ ਲੱਗਦਾ। ਪਹਿਲਾਂ ਉਹਨਾਂ ਦਾ ਪੱਖ ਆਪਣਾ ਰੱਖੀ ਗਏ।
ਤਾਂ ਉਹਨਾਂ ਨੇ ਟਿਕਾ ਕੇ ਆਪਣੀਆਂ ਗੱਲਾਂ ਰੱਖਤੀਆਂ। ਇਹਦੇ ਬਾਵਜੂਦ ਨਾਲ ਹੋਰ ਵੀ ਉਹਨਾਂ ਨੇ ਕਿਹਾ ਵੀ ਅਸੀਂ ਜਿਹੜੀ ਸਾਡੀ ਸਰਕਾਰ ਆ, ਤੁਸੀਂ 2014 ਚ ਮੋਦੀ ਜੀ ਆਏ ਤੇ 2000 ਹੁਣ ਤੱਕ 24-25 ਤੱਕ, ਉਹ ਕਹਿੰਦੇ ਵੀ ਅਸੀਂ ਐਮਐਸਪੀ ਚ ਬਹੁਤ ਵਾਧਾ ਕਰਤਾ ਜੀ। ਉਹਨਾਂ ਦੇ ਕਹਿਣ ਮੁਤਾਬਕ ਬਹੁਤ ਵਾਧਾ ਕੀਤਾ। ਉਹਨਾਂ ਮੁਤਾਬਕ ਵਾਧਾ 56%, 56% ਐਮਐਸਪੀ 2014 ਤੋਂ ਲੈ ਕੇ ਹੁਣ ਤੱਕ ਵਧੀ ਹੈਗੀ ਆ। ਅਸੀਂ ਕਿਹਾ ਠੀਕ ਹੈ ਜੀ। ਔਰ ਇਹਦੋਂ ਬਾਅਦ ਅਸੀਂ ਉਹਨਾਂ ਨਾਲ ਆਪਣੇ ਪੱਖ ਰੱਖੇ, ਜਿਹੜੇ ਉਹਨਾਂ ਨੇ ਪੱਖ ਰੱਖਣ ਤੋਂ ਬਾਅਦ ਸਾਡੇ ਪੱਖ ਗਏ ਆ। ਔਰ ਨਾਲ ਵੀ ਅਸੀਂ ਗੋਦਾਮ ਵਗੈਰਾ ਬਣਾ ਰਹੇ ਆ, ਉਹ ਸਾਈਲੋ ਗੋਦਾਮ ਜਿਹੜੇ ਪ੍ਰਾਈਵੇਟੇਸ਼ਨ ਦੇ ਹੈਗੇ ਆ, ਉਹਦਾ ਸਾਨੂੰ ਅਸੀਂ ਕਿਹਾ ਹੁਣ ਸਾਡਾ ਪੱਖ ਸੁਣ ਲਓ। ਸੋ ਕਿਸਾਨ ਲੀਡਰਾਂ ਨੇ ਆਪਣੀ ਠੋਕ ਵਜਾ ਕੇ ਗੱਲ ਕੀਤੀ ਆ ਵੀ ਜੇ ਆਂਕੜਿਆਂ ਤੇ ਗੱਲ ਕਰੀਏ, ਜਿਹੜਾ ਪਹਿਲੋਂ ਭਾਵੇਂ ਕਾਂਗਰਸ ਵੀ ਕਿਸਾਨਾਂ ਦੇ ਹੱਕ 'ਚ ਨਹੀਂ ਸੀ ਜਾਂ ਹੁਣ ਵੀ ਮੋਦੀ ਸਰਕਾਰ, ਇਹ ਦੋਵਾਂ ਸਰਕਾਰਾਂ ਦਾ ਜੇ ਮੁਲਾਂਕਣ ਕਰੋ ਤੇ 2004 ਤੋਂ ਲੈ ਕੇ 2014 ਤੱਕ 100% ਐਮਐਸਪੀ ਤੇ ਵਾਧਾ ਹੋਇਆ ਵਾ, ਜੇ ਆਂਕੜੇ ਕੱਢੀਏ ਤਾਂ ਸਾਰੇ ਰੇਟ ਕੱਢ ਲਈਏ ਤੇ। ਔਰ ਇਹਨਾਂ ਨੇ ਦੱਸ ਹੀ ਦਿੱਤਾ ਵੀ 56% ਵਾਧਾ ਹੋ ਰਿਹਾ ਇਹਨਾਂ ਦੀ ਸਰਕਾਰ ਵਿੱਚ। ਅਸੀਂ ਆਖਿਆ ਤੁਹਾਡਾ ਪੱਖ ਠੀਕ ਹੈ, ਦੂਜੇ ਬੰਨੇ ਇਹ ਵੀ ਦੇਖ ਲਓ ਵੀ ਕਿਸਾਨ ਦੇ ਜਿਹੜੀਆਂ ਚੀਜ਼ ਕਿਸਾਨ ਵਰਤਦਾ ਵਾ ਆਪਣੀਆਂ ਫਸਲਾਂ ਦੇ ਵਿੱਚ, ਮੰਨ ਲਓ ਡੀਜ਼ਲ ਵਰਤਦਾ, ਮਸ਼ੀਨਰੀ ਵਰਤਦਾ ਟਰੈਕਟਰ ਸਮੇਤ, ਖਾਦ ਵਰਤਦਾ, ਡੀਏਪੀ ਵਰਤਦਾ, ਪੈਸਟੀਸਾਈਡ ਵਰਤਦਾ, ਬੀਜ ਵਰਤਦਾ ਵਾ, ਲੇਬਰ ਦੇ ਖਰਚੇ ਆ, ਹੋਰ ਖਰਚੇ ਵੀ ਹੈਗੇ ਲੰਮੇ ਦਾ ਦੇ ਜਿਹੜੇ ਉਹ ਕਰਦਾ ਹੈਗਾ। ਜਿਹੜਾ ਬੋਰ 20 ਸਾਲ ਪਹਿਲੋਂ ਕਿੰਨੇ ਦਾ ਹੁੰਦਾ, ਅੱਜ ਕਿੰਨੇ ਦਾ ਹੁੰਦਾ, ਜਿਹੜੀ ਮੋਟਰ ਪਹਿਲੋਂ ਕਿੰਨੇ ਦੀ ਹੁੰਦੀ, ਅੱਜ ਕਿੰਨੇ ਦੀ ਹੈ, ਖਰਚੇ ਵੀ ਹੈਗੇ ਆ। ਉਹਨਾਂ ਦੇ ਆਂਕੜਿਆਂ ਮੁਤਾਬਕ ਹੀ ਭਰਾਓ, ਜੇ ਉਹ 56% ਕਹਿੰਦੇ ਐਮਐਸਪੀ ਵਧੀ ਆ, ਤਾਂ ਅਸੀਂ ਨੋਟ ਕਰਾਤਾ ਵੀ 59% ਮਹਿੰਗਾਈ ਵੱਧ ਗਈ। ਠੀਕ ਹੈ ਜੀ, ਲਾਗਤ ਖਰਚੇ 59% ਮਹਿੰਗਾਈ ਵੱਧ ਗਈ। ਤੇ ਦੱਸੋ ਫਿਰ ਉਹ 56% ਦੀਆਂ ਕੀਮਤਾਂ ਦਾ ਸਾਨੂੰ ਕੀ ਫਾਇਦਾ? 3% ਤੇ ਸਾਨੂੰ ਕੋਲੋਂ ਪੈ ਗਿਆ ਸਾਡਾ। ਫਿਰ ਮੈਨੂੰ ਲੱਗਦਾ ਇਸ ਗੱਲ ਦਾ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਹੈਗਾ ਵੀ ਤੁਸੀਂ ਜਿਹੜਾ ਦਾਅਵੇ ਕਰਦੇ ਹੋ ਵੀ ਯਾਰ ਵਾਧਾ ਹੋਇਆ ਵਾ, ਉਹ ਵਾਧਾ ਇਸ ਕਿਸਮ ਦਾ ਕੋਈ ਨਹੀਂ ਸਾਨੂੰ ਨਜ਼ਰ ਆਇਆ। ਔਰ ਜੇ ਤੁਹਾਡਾ ਹੀ ਮੁਤਾਬਕ ਜੋ ਕਹਿਣ ਦਾ ਭਾਵ ਆ ਸਰਕਾਰ ਦਾ ਸਾਰੇ ਦਾ ਸਾਰਾ ਵੀ ਅਸੀਂ ਕਿਸਾਨਾਂ ਨੂੰ ਸਹੀ ਮਾਇਨਿਆਂ ਵਿੱਚ ਫਸਲ ਦਾ ਸਹੀ ਮੁੱਲ ਦੇਣਾ ਚਾਹੁੰਦੇ ਹਾਂ। ਮੈਂ ਕਿਹਾ ਤੁਹਾਡੀ ਗੱਲ ਵੀ ਉਹੀ ਆ, ਅਸੀਂ ਵੀ ਉਹੀ ਕਹਿੰਦੇ ਆ ਵੀ ਅਸੀਂ ਜਿਹੜੀ ਫਸਲ ਆਉਂਦੀ ਆ ਉਹਦਾ ਜਿਹੜਾ ਤੁਸੀਂ ਘੱਟੋ ਘੱਟ, ਜਿਹਨੂੰ ਐਮਐਸਪੀ ਕਹਿੰਦੇ, ਮਿਨੀਮਮ ਸਪੋਰਟ ਪ੍ਰਾਈਸ, ਘੱਟੋ ਘੱਟ ਰੇਟ ਦੇ ਉੱਤੇ ਗਰੰਟੀ ਚਾਹੁੰਦੇ ਵੀ ਘੱਟੋ ਘੱਟ ਇਹ ਤਾਂ ਦੇ ਦਿਓ ਸਾਨੂੰ, ਤੇ ਦੋਵਾਂ ਦੀ ਗੱਲ ਤਾਂ ਇੱਕੋ ਹੀ ਆ। ਔਰ ਫਿਰ ਜਿਹੜੀ ਉਹਨਾਂ ਨੇ ਕਿਹਾ ਵੀ ਜ਼ਿਆਦਾਤਰ ਫਸਲਾਂ ਤੇ ਐਮਐਸਪੀ ਤੋਂ ਤਾਂਹ ਵਿਕਦੀਆਂ ਵਾ, ਅਸੀਂ ਆਖਿਆ ਫਿਰ ਵਧੀਆ ਗੱਲ ਆ, ਇਹ ਤਾਂ ਸਾਡੀ ਗੱਲ ਸਹੀ ਹੋ ਗਈ। ਇਹਦਾ ਮਤਲਬ ਬਾਜ਼ਾਰ ਦੇ ਵਿੱਚ ਫਸਲਾਂ ਦੇ ਲੋੜ ਆ ਤਾਂ ਪ੍ਰਾਈਵੇਟ ਬੰਦੇ ਵੀ ਐਮਐਸਪੀ ਤੋਂ ਉੱਪਰ ਖਰੀਦਣ ਡਏ, ਤੁਸੀਂ ਕਹਿਣ ਡਏ ਜੇ ਤੁਹਾਡੇ ਮੁਤਾਬਕ, ਤਾਂ ਫਿਰ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਤੇ ਰੌਲਾ ਕੀ ਹੈਗਾ ਵਾ? ਫਿਰ ਤਾਂ ਰੌਲਾ ਕੋਈ ਨਹੀਂ ਹੈਗਾ। ਤੁਹਾਨੂੰ ਤਾਂ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ ਚਾਹੀਦਾ। ਜਿਹੜੀ ਸਰਕਾਰ ਦਾਅਵੇ ਕਰਦੀ ਆ ਵੀ 17 ਲੱਖ ਕਰੋੜ ਰੁਪਈਏ ਦਾ ਆ ਜਾਊਗਾ ਜੀ ਇੱਥੇ, ਔਰ ਜੇ ਇੰਨੇ ਕਿਸਾਨਾਂ ਨੂੰ ਪੈਸੇ ਦੇ ਦਿੱਤੇ ਜੀ, ਦੇਸ਼ 'ਚ ਮਹਿੰਗਾਈ ਬੜੀ ਹੋ ਜੂ, ਇਹ ਕੋਈ ਗੱਲ ਵਾਜਬ ਨਹੀਂ ਆਈ ਸੀ। ਉਹਨਾਂ ਨੂੰ ਕਿਹਾ, ਜਿਵੇਂ ਕ੍ਰਿਸ਼ਲ ਆ, ਹੋਰ ਵੀ ਬੜੀਆਂ ਸੰਸਥਾਵਾਂ ਨੇ, ਕੋਈ 21,000, ਕੋਈ 25,000 ਕਰੋੜ ਰੁਪਈਆ ਲਾ ਕੇ ਕਿਸਾਨਾਂ ਨੂੰ ਜਿਹੜਾ ਵਾ ਸਾਰੀ ਜੋ 23 ਫਸਲਾਂ ਨੇ, ਉਹਨਾਂ ਫਸਲਾਂ ਦੀ ਜੋ ਐਮਐਸਪੀ ਤੇ ਆ, ਬਿਲਕੁਲ ਉਸੇ ਰੇਟ ਤੇ ਖਰੀਦ ਕੀਤੀ ਜਾ ਸਕਦੀ। ਅਸੀਂ ਅੰਕੜਿਆਂ ਸਮੇਤ ਉਹਨਾਂ ਨੂੰ ਦੱਸ ਦਿੱਤਾ ਹੈਗਾ। ਤਾਂ ਜਿਹੜੀ ਗੱਲਬਾਤ ਸੀ ਮੋਟੇ ਰੂਪ ਵਿੱਚ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਹੀ ਅੜੀ ਰਹੀ। 2.5 ਘੰਟੇ ਮੀਟਿੰਗ ਚੱਲੀ ਜੀ ਔਰ ਸਾਡੀਆਂ ਗੱਲਾਂ ਤੋਂ ਬਾਅਦ ਲਾਜਵਾਬ ਸੀਗੇ। ਮੰਤਰੀ ਨੇ ਵੀ ਕਿਹਾ ਵੀ ਇੱਥੇ ਪੰਜਾਬ ਦਾ ਪਾਣੀ ਹੇਠਾਂ ਜਾ ਰਿਹਾ ਸੀ। ਕਿਹਾ ਬਿਲਕੁਲ, ਇਹ ਚਿੰਤਾ ਸਾਡੀ ਵੀ ਆ। ਚੰਗੀ ਗੱਲ ਹੈ ਜੇ ਕੇਂਦਰ ਨੂੰ ਫਿਕਰ ਆ ਤੇ ਫਿਰ ਸਾਡੀ ਗੱਲ ਵਾਜਬ ਹੋ ਰਹੀ ਆ ਵੀ ਜੇ ਤੁਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਦਿਓ, ਜਿਹੜੀਆਂ ਅਸੀਂ ਫਸਲਾਂ 65 ਤੋਂ ਪਹਿਲਾਂ ਬੀਜਦੇ ਸੀਗੇ, ਝੋਨਾ ਸਾਡੀ ਲੋੜ ਹੀ ਨਹੀਂ, ਝੋਨਾ ਅਸੀਂ ਦੇਸ਼ ਵਾਸਤੇ ਲਾਇਆ ਕਿਉਂਕਿ ਦੇਸ਼ ਦੇ ਵਿੱਚ ਅਨਾਜ ਨਹੀਂ ਸੀ ਹੈਗਾ। ਤੇ ਜੇ ਸਾਰੀਆਂ ਫਸਲਾਂ ਤੇ ਤੁਸੀਂ ਮੰਡੀ 'ਚ ਖਰੀਦ ਕਰ ਲਓ ਤੇ ਫਿਰ ਭਾਈ ਸਾਡਾ ਕਿਸਾਨ ਆਪੇ ਫੈਸਲਾ ਕਰ ਲੂ, ਉਹਨੇ ਝੋਨੇ ਚੋਂ ਕੀ ਲੈਣਾ ਹੈਗਾ। ਤਾਂ ਉਹਦੇ ਤੋਂ ਵੀ ਤੁਹਾਡੀਆਂ ਗੱਲਾਂ ਠੀਕ ਆ, ਪਰ ਉਹ ਕਹਿੰਦਾ ਵੀ ਜਿਹੜਾ ਮੇਰਾ ਕਲੀਗ ਆ, ਜਿਹੜਾ ਮੇਰਾ ਖੇਤੀਬਾੜੀ ਮੰਤਰੀ ਦਾ ਮੰਤਰੀ ਆ ਸ਼ਿਵਰਾਜ ਚੌਹਾਨ, ਉਹ ਹੈ ਨਹੀਂਗਾ। ਤੇ ਇੱਕ ਮੀਟਿੰਗ 'ਚ ਉਹਨਾਂ ਦਾ ਕਹਿਣਾ ਸੀ ਵੀ ਸਾਰੇ ਮਸਲੇ ਮੁੱਕਦੇ ਨਹੀਂ ਹੁੰਦੇ ਹੈਗੇ। ਠੀਕ ਹੈ ਜੀ, ਤੇ ਕੇਂਦਰ ਗੱਲਬਾਤ ਜਾਰੀ ਰੱਖਣਾ ਚਾਹੁੰਦਾ। ਤਾਂ ਫਿਰ ਉਹਦੇ ਤੋਂ ਗਾਹਾਂ ਗੱਲ ਵਧਾਉਣੀ ਠੀਕ ਨਹੀਂ ਸੀ। ਫਿਰ ਇਹ 22 ਦੀ ਫੇਰ ਮੀਟਿੰਗ ਨਿਕਲ ਆਈ ਹੈ, ਜਿਹਦੇ ਬਾਰੇ ਅਸੀਂ ਕਿਹਾ ਵੀ ਇਹ 22 ਦੀ ਮੀਟਿੰਗ ਨਵੀਂ ਦਿੱਲੀ ਵਿੱਚ ਹੋਣੀ ਚਾਹੀਦੀ ਆ। ਦੂਜਾ ਪੱਖ ਅਸੀਂ ਕੇਂਦਰ ਸਾਹਮਣੇ ਰੱਖਿਆ ਵੀ ਦੇਖੋ ਕਿੰਨਾ ਜ਼ਬਰ ਜ਼ੁਲਮ ਹੋਇਆ ਵਾ, 433 ਪਹਿਲੇ 21 ਤੱਕ ਜ਼ਖਮੀ ਹੋਏ, 6 ਦੀਆਂ ਅੱਖਾਂ ਚਲੀਆਂ ਗਈਆਂ, ਐਸਐਲਆਰ ਦੀਆਂ ਗੋਲੀਆਂ ਨੇ ਉਹਨਾਂ ਦੀਆਂ ਬਾਹਾਂ ਵਿੰਨ੍ਹ ਦਿੱਤੀਆਂ ਹੈਗੀਆਂ ਵਾ। ਔਰ ਇਹ ਤੋਂ ਅਗਾਂਹ 44 ਕਿਸਾਨ ਹੁਣ ਤੱਕ ਸ਼ਹੀਦ ਹੋ ਗਏ ਨੇ ਇਸ ਮੋਰਚੇ 'ਚ, ਸ਼ਹੀਦ ਸ਼ੁਭਕਰਨ ਸਮੇਤ। ਔਰ ਇਹਦੇ ਨਾਲ ਦੀ ਨਾਲ ਜਿਹੜੇ ਦਿੱਲੀ ਅੰਦੋਲਨ 2 ਦੇ ਵਿੱਚ ਜਥੇ ਭੇਜੇ ਆ, ਪੰਜਵੇਂ ਜਥੇ ਦਾ ਅਸੀਂ ਅਨਾਉਂਸਮੈਂਟ ਕੀਤਾ ਤੇ 45 ਜ਼ਖਮੀ ਹੋ ਗਏ ਆ। ਔਰ ਇਹ ਤੋਂ ਅਗਾਂਹ ਸਾਲ ਹੋ ਗਿਆ ਸੜਕਾਂ ਤੇ ਬੈਠਿਆਂ ਨੂੰ। ਸੜਕਾਂ ਤੇ ਬਹਿਣਾ ਇੰਨਾ ਸੌਖਾ ਨਹੀਂ ਹੈਗਾ, ਬਹੁਤ ਮੁਸ਼ਕਲਾਂ ਆਉਂਦੀਆਂ। ਔਰ ਇਹ ਸੜਕਾਂ ਰੁਕਣ ਦੇ ਨਾਲ ਜਿਹੜਾ ਪੂਰੇ ਦੇਸ਼ ਦਾ ਨੁਕਸਾਨ ਹੋ ਰਿਹਾ ਵਾ, ਉੱਤਰ ਭਾਰਤ ਦਾ, ਖਾਸ ਕਰਕੇ ਪੰਜਾਬ ਤੇ ਹਰਿਆਣੇ ਦਾ, ਇੱਥੋਂ ਦੇ ਟਰਾਂਸਪੋਰਟਰ ਹੋਣ, ਇੱਥੋਂ ਦੇ ਵਪਾਰੀ ਹੋਣ, ਇੱਥੋਂ ਦੇ ਲੋਕਲ ਲੋਕ ਹੋਣ, ਸਾਰਿਆਂ ਦਾ ਕਿੱਡਾ ਵੱਡਾ ਨੁਕਸਾਨ ਆ। ਆਮ ਜਨਤਾ ਵੀ ਦੁਖੀ ਆ, ਅਸੀਂ ਵੀ ਦੁਖੀ ਆ। ਕੇਂਦਰ ਜਿੰਨੀ ਜਲਦੀ ਹੋ ਸਕੇ ਇਹ ਮਸਲੇ ਦਾ ਨਿਬੇੜਾ ਕਰੇ, ਅਸੀਂ ਇਹ ਵੀ ਉਹਨਾਂ ਅਗਾੜੀ ਰੱਖਿਆ ਹੈਗਾ। ਤੋ ਅਸੀਂ ਸ਼ੌਂਕ ਨਾਲ ਨਹੀਂ ਬੈਠੇ ਹੈਗੇ ਇਹਨਾਂ ਸੜਕਾਂ ਤੇ। ਦੇਸ਼ ਦੇ ਕਿਸਾਨ ਮਜ਼ਦੂਰ ਦੀ ਲੜਾਈ ਲੜ ਰਹੇ ਹਾਂ, ਦੇਸ਼ ਦੇ ਛੋਟੇ ਦੁਕਾਨਦਾਰਾਂ ਦੀ ਲੜਾਈ ਲੜ ਰਹੇ ਹਾਂ, ਦੇਸ਼ ਦੇ ਲਘੂ ਉਦਯੋਗ ਦੀ ਲੜਾਈ ਲੜ ਰਹੇ ਹੈਗੇ ਆ। ਤੋ ਦੇਖ ਦੋ ਅਗਲੀ ਮੀਟਿੰਗ ਦੇ ਵਿੱਚ ਕੀ ਨਿਬੜਦਾ ਹੈਗਾ ਵਾ। ਚਲੋ ਹੁਣ ਇਹ ਤੁਹਾਡੇ ਦਬਾਅ ਹੇਠ ਜਿਹੜਾ ਵਾ ਇਹ ਅੰਦੋਲਨ ਜਿਹੜਾ ਵਾ ਇਹ ਰੰਗ ਲਿਆਇਆ, ਗੱਲਬਾਤ ਸ਼ੁਰੂ ਹੋਈ ਆ। ਕੀ ਨਿਕਲਦਾ ਕੀ ਨਹੀਂ ਨਿਕਲਦਾ ਹੈਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਔਰ ਅਸੀਂ ਅੱਜ ਫੇਰ ਬੇਨਤੀ ਕਰਦੇ ਹਾਂ ਵੀ 21 ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ। ਜਿਵੇਂ ਤੁਸੀਂ 13 ਨੂੰ ਵੱਧ ਚੜ੍ਹ ਕੇ ਆਏ ਜੇ ਸ਼ੰਭੂ ਬਾਰਡਰ ਤੇ, ਸਾਰੇ ਸ਼ਹੀਦਾਂ ਦੀਆਂ ਬਰਸੀ ਅਸੀਂ ਸ਼ੰਭੂ ਬਾਰਡਰ ਤੇ ਜ਼ੋਰ ਸ਼ੋਰ ਨਾਲ ਮਨਾਵਾਂਗੇ। ਔਰ ਵੱਧ ਤੋਂ ਵੱਧ ਗਿਣਤੀ ਵਿੱਚ ਮੇਰੀ ਬੇਨਤੀ ਆ, 21 ਵਾਲੇ ਦਿਨ ਚਾਹੇ ਉਹ ਪੰਜਾਬ ਆ, ਹਰਿਆਣਾ, ਉੱਤਰ ਭਾਰਤ ਦੀ ਜਨਤਾ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਸ਼ੰਭੂ ਬਾਰਡਰ ਤੇ ਪੁੱਜਿਆ ਜਾਵੇ। ਬੱਲੋ ਵੀ ਮਨਾਉਣੀ ਉਹਦੇ ਜੱਦੀ ਪਿੰਡ 'ਚ ਤੇ ਹੋਰਨਾਂ ਬਾਰਡਰਾਂ ਤੇ ਵੀ ਮਨਾਈ ਜਾਣੀ ਆ। ਇਹਦੇ ਵਿੱਚ ਬਾਕੀ ਸਾਰੇ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੂਰਾ ਜ਼ੋਰ ਲਾ ਕੇ ਕੱਲ੍ਹ ਦੀ ਕਵਰੇਜ ਔਰ ਲਗਾਤਾਰ ਇੱਕ ਸਾਲ ਦੇ ਵਿੱਚ ਸਾਨੂੰ ਕਵਰੇਜ ਦਿੱਤੀ ਆ। ਅਸੀਂ ਧੰਨਵਾਦੀ ਹਾਂ ਸਾਰੀਆਂ ਧਾਰਮਿਕ ਸੰਸਥਾਵਾਂ ਦੇ ਜਿਹੜੇ ਲੰਗਰ ਲੈ ਕੇ ਆਉਂਦੇ ਰਹੇ ਆ। ਅਸੀਂ ਧੰਨਵਾਦੀ ਹਾਂ ਖਾਸ ਕਰਕੇ ਪੁਆਧ ਦੇ ਲੋਕਲ ਪਿੰਡਾਂ ਦੀ ਸੰਗਤ ਦਾ, ਜਿਨ੍ਹਾਂ ਬਹੁਤ ਮਦਦ ਕੀਤੀ ਆ ਸਾਡੀ ਆਮ ਜਨਤਾ ਤੇ ਜਿਹੜੇ ਫੰਡ ਦਿੰਦੇ ਆ ਲੰਗਰਾਂ ਵਿੱਚ। ਅਸੀਂ ਧੰਨਵਾਦੀ ਹਾਂ ਆਪਣੀਆਂ ਸਾਰੀਆਂ ਜਥੇਬੰਦੀਆਂ ਦੇ, ਆਮ ਵਰਕਰਾਂ ਦੀ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਜਿਹੜਾ ਇਹ ਅੰਦੋਲਨ ਆ ਇਹਨੂੰ ਇੱਥੋਂ ਤੱਕ ਪਹੁੰਚਾਇਆ ਵਾ ਔਰ ਇਹਦੇ ਸਾਹਮਣੇ ਹੁਣ ਜਿੱਤ ਨਜ਼ਰ ਆ ਰਹੀ ਆ। ਭਰਾਓ, ਗੱਲਬਾਤ ਦੇ ਸਿੱਟੇ ਤਾਂ ਨਿਕਲਣੇ ਆ ਜੇ ਸਾਰੇ ਪੰਜਾਬ ਵਾਲਿਓ ਹੁਣ ਬਾਰਡਰਾਂ ਨੂੰ ਆ ਜਾਓ। ਇੱਥੇ ਲੱਖਾਂ ਦੀ ਗਿਣਤੀ ਕਰ ਦਿਓ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ। ਜੇ ਹੁਣ ਤੁਸੀਂ ਪ੍ਰੈਸ਼ਰ ਵਧਾਉਂਦੇ ਹੋ, ਲਗਾਤਾਰ ਬਾਰਡਰਾਂ ਤੇ ਹਜ਼ਾਰਾਂ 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 ਲੱਖਾਂ 'ਚ ਗਿਣਤੀ ਜਾਂਦੀ ਹੈਗੀ ਆ, ਇਹਦਾ ਕੇਂਦਰ ਤੇ ਬਹੁਤ ਵੱਡਾ ਦਬਾਅ ਬਣੂਗਾ। ਇਸ ਕਰਕੇ ਬਾਰਡਰਾਂ ਤੇ ਆਪਣੀ ਗਿਣਤੀ ਵਧਾਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਨੈਕਸ਼ਨ।